Kisan ਮੋਰਚੇ ਦੀ ਉਹਨਾਂ ਨਾਲ ਦਾਲ ਨਾ ਗਲਦੀ ਹੋਵੇ, ਪਰ ਤੁਹਾਡੀ ਤਾਂ ਇੱਕ ਦੂਜੇ ਨਾਲ ਬਹੁਤ ਦਾਲ ਗਲਦੀ। ਤੁਸੀਂ ਜਾਓ ਉੱਥੇ, ਤੁਸੀਂ ਦਿੱਲੀ ਦੇ ਵਿੱਚ ਇੱਕ ਐਸੀ ਛਾਪ ਛੱਡ ਕੇ ਆਓ, ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੋ, ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ ਮਿਲੋ, ਤੁਸੀਂ ਜਾ ਕੇ ਉੱਥੇ ਗੱਲ ਕਹੋ ਕਿ ਅੱਜ ਪੂਰਾ ਪੰਜਾਬ ਆਇਆ, ਅਸੀਂ ਕਿਸਾਨ ਦੇ ਵੱਲ ਆ, ਅਸੀਂ ਪੰਜਾਬ ਦੇ ਵੱਲ ਆ, ਅਸੀਂ ਪੰਜਾਬੀ ਦੇ ਵੱਲ ਆ, ਅਸੀਂ ਖੇਤਾਂ ਦੇ ਵੱਲ ਆ, ਅਸੀਂ ਅੰਨਦਾਤੇ ਦੇ ਵੱਲ ਆ, ਤੁਸੀਂ ਸਾਡੀ ਮੰਗ ਕਿਉਂ ਨਹੀਂ ਮੰਨਦੇ? ਕੀ ਤੁਹਾਡੇ ਕੋਲੇ ਉਹਨਾਂ 13 ਮੰਗਾਂ ਦਾ ਵੇਰਵਾ ਨਹੀਂ? ਤੁਹਾਡੇ ਕੋਲੇ ਪਰਚੇ ਦੇ ਉੱਤੇ ਲਿਖੀਆਂ ਨਹੀਂ ਹੈਗੀਆਂ? ਨਹੀਂ ਹੈਗੀਆਂ, ਅਸੀਂ ਦੇ ਦਿੰਨੇ ਆ। ਤੁਸੀਂ ਜਾ ਕੇ ਮੂਹਰੇ ਪਰਚਾ ਖੜਾ ਕਰੋ, ਪਰਚਾ ਰੱਖੋ ਵੀ ਭਾਈ ਆਹ ਮੰਗਾਂ ਨੇ, ਇਹਦੇ ਵਿੱਚੋਂ ਕਿਹੜਾ ਭਾਈ ਤੁਹਾਡੇ ਕੋਲ ਟੋਟਾ ਮੰਗਦੇ ਵੀ ਭਾਈ ਧਰਤੀ ਦਾ ਇੱਕ ਹਿੱਸਾ ਸਾਨੂੰ ਕਿਸਾਨ ਚਾਹੀਦਾ ਦਿਓ। ਉਹ ਚਾਹੁੰਦੇ ਜੀ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ। ਤੁਸੀਂ ਮੰਗਾਂ ਮੰਨਣ ਦੀ ਥਾਂ ਦੇ ਉੱਤੇ ਮਰਦੇ ਹੋਏ ਬੰਦੇ ਦੇ ਉੱਤੇ ਰਾਜਨੀਤੀ ਕਰ ਰਹੇ ਹੋ। ਤੁਸੀਂ ਮਰਦੇ ਹੋਏ ਬੰਦੇ ਦੇ ਉੱਤੇ ਉਹਦੇ ਸਾਹ ਕੱਲ ਨੂੰ ਪੂਰੇ ਹੋ ਜਾਣ, ਫਿਰ ਤੁਸੀਂ ਪਖੰਡਬਾਜ਼ੀ ਕਰਨੀ ਆ, ਚੱਕ ਕੇ ਗੱਡੀਆਂ ਟੌਂ ਟੌਂ ਕਰਦੀਆਂ ਤੁਸੀਂ ਡੱਲੇਵਾਲ ਪਿੰਡ ਵੱਲ ਤੁਰੋਗੇ। ਫਿਰ ਜੋ ਤੁਸੀਂ ਕਹੋਗੇ ਜੀ ਕਿ ਬਹੁਤ ਠਾਠਾ ਮਾਰਦਾ ਇਕੱਠ ਸੀ, ਕਿਸਾਨਾਂ ਦੀ ਏਕਤਾ ਦੇਖਣ ਯੋਗ ਸੀ। ਕਿਸਾਨ ਏਕਤਾ ਤਾਂ ਚਲੋ ਦੇਖਣ ਯੋਗ ਹੈ ਹੀ, ਗੁਰਬਤ ਵਾਲੇ ਬੰਦੇ ਹਮੇਸ਼ਾ ਇਕੱਠੇ ਹੁੰਦੇ, ਤੁਸੀਂ ਸ਼ਾਹੂਕਾਰ ਕਦੋਂ ਇਕੱਠੇ ਹੋਵੋਗੇ? ਮੇਰੀ ਬੇਨਤੀ ਹੈ ਜੋ।